ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ 873 ਅੰਗ ਤੇ ਭਗਤ ਨਾਮਦੇਵ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇੱਕ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੀ ਹੈ ਕਿ YouTube ਦੀ ਪਲੇਲਿਸਟ ਦੇ ਵਿੱਚ ਪੰਜ ਬਾਣੀਆਂ ਦੀ ਸੰਥਿਆ, ਸੁਖਮਨੀ ਸਾਹਿਬ ਦੀ ਸੰਥਿਆ, 52 ਅੱਖਰੀ ਦੀ ਸੰਥਿਆ, ਭੱਟਾਂ ਦੇ ਸਵਈਏ, ਸਹਿਸ ਕ੍ਰਿਤੀ, ਗੋਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ ਅਤੇ ਸੱਤੇ ਬਲਵੰਡੇ ਦੀ ਵਾਰ, ਜੈਤਸੀ ਦੀ ਵਾਰ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਉੱਥੇ ਦੱਸੇ ਹੋਏ ਨੇ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਰਾਗ ਗੋਂਡ ਬਾਣੀ ਨਾਮ ਦਿਓ ਜੀ ਕੀ, ਜੀ ਕੀ ਵੱਖਰਾ ਵੱਖਰਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਸਮੇਧ ਜਗਨੇ, ਇਹ ਜਗਨੇ ਜਿਹੜਾ ਪਾਠ ਹੈ ਸੰਗਤ ਜੀ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ ਹੈ। ਜਗਨੇ ਪੋਲਾ ਨਹੀਂ ਪੜਨਾ, ਇੱਕ ਨੰਨੇ ਦਾ ਧਿਆਨ ਰੱਖਣਾ ਕਿ ਨਾਣੇ ਦੀ ਆਵਾਜ਼ ਉਚਾਰਨ ਹੋਵੇ। ਅਸਮੇਧ ਜਗਨੇ। ਤੁਲਾ ਪੁਰਖ ਦਾਨੇ, ਜਿਹੜਾ ਤੁਲਾ ਪੁਰਖ, ਇਹ ਤੁਲਾ ਜਿਹੜਾ ਪਾਠ ਹੈ ਸੰਗਤ ਜੀ ਪੋਲਾ ਹੈ, ਤੁਲਾ ਨਹੀਂ ਕਹਿ ਦੇਣਾ, ਤੁਲਾ। ਤੁਲਾ ਪੁਰਖ ਦਾਨੇ, ਦਾਨੇ ਜਿਹੜਾ ਨਾਣੇ ਦੀ ਆਵਾਜ਼ ਨਹੀਂ ਕੱਢਣੀ, ਦਾਣੇ ਨਹੀਂ ਕਹਿ ਦੇਣਾ। ਇਹ ਵੀ ਧਿਆਨ ਰੱਖਣਾ ਕਿ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਦਾਨੇ। ਪ੍ਰਾਗ ਇਸਨਾਨੇ, ਇਸਨਾਨੇ ਸੱਸੇ ਦੇ ਨਾਲ ਉਚਾਰਨ ਕਰਨਾ, ਛੱਛਾ ਨਹੀਂ ਬੋਲਣਾ, ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਇਸਨਾਨੇ ਪੜ੍ਹਨਾ। ਤਉ ਨਾ ਪੁਜਹੈ ਹਰ ਕੀਰਤ ਨਾਮਾ, ਆਪਣੇ ਰਾਮਹਿ ਭਾਜ ਰੇ ਮਨ ਆਲਸੀਆ। ਆਲਸੀਆ ਪਾਠ ਜਿਹੜਾ ਸੰਗਤ ਜੀ ਇਕੱਠਾ ਹੈ। ਰਹਾਉ। ਗਿਆ ਪਿੰਡ ਭਰਤਾ, ਬਨਾਰਸ ਅਸ ਬਸਤਾ, ਮੁਖ ਵੇਦ ਚਤਰ ਪੜਤਾ, ਸਗਲ ਧਰਮ ਅਛਿੱਤਾ। ਅਛਿੱਤਾ ਪਾਠ ਜਿਹੜਾ ਸੰਗਤ ਜੀ ਕੱਸ ਕੇ ਹੈ, ਅਧਕ ਲਾ ਕੇ ਉਚਾਰਨ ਕਰਨਾ ਹੈ। ਐੜਾ ਛੱਛੇ ਨੂੰ ਸਿਹਾਰੀ ਉੱਤੇ ਅਧਕ, ਤੱਤੇ ਕੰਨਾ, ਅਛਿੱਤਾ। ਗੁਰ ਗਿਆਨ ਇੰਦਰੀ ਦ੍ਰਿੜਤਾ, ਦ੍ਰਿੜਤਾ ਇਹ ਧਿਆਨ ਰੱਖਣਾ ਕਿ ਰਾਰੇ ਦੀ ਆਵਾਜ਼ ਵੀ ਉਚਾਰਨ ਹੋਵੇ ਤੇ ਰਾੜਾ ਵੀ ਬੋਲਿਆ ਜਾਵੇ। ਦ੍ਰਿੜਤਾ, ਦ੍ਰਿੜ, ਦ੍ਰਿੜ ਪੂਰਾ ਬੋਲ ਕੇ ਤੱਤੇ ਕੰਨਾ ਤਾ, ਦ੍ਰਿੜਤਾ। ਖਟ ਕਰਮ ਸਹਿਤ ਰਹਿਤਾ, ਹੁਣ ਇਹਨੂੰ ਸਹਿਤ ਨਹੀਂ ਪੜ ਜਾਣਾ, ਸਹਿਤ, ਸਹਿਤ ਪਾਠ ਪੜ੍ਹਨਾ ਸੰਗਤ ਜੀ, ਧਿਆਨ ਰੱਖਣਾ। ਸਹਿਤ ਰਹਿਤਾ ਸੇਵਾ ਸਕਤ ਸੰਬਾਦੰ, ਸੰਬਾਦੰ ਸੱਸੇ ਟਿੱਪੀ ਲਾ ਕੇ ਸੰਗ, ਸੱਸੇ ਟਿੱਪੀ ਸੰਬਾਦੰ।
ਮਨ ਛੋੜ ਛੋੜ ਸਗਲ ਭੇਦੰ, ਸਿਮਰ ਸਿਮਰ ਗੋਬਿੰਦੰ। ਹੁਣ ਸੰਗਤ ਜੀ, ਇੱਥੇ ਬੱਬੇ ਨੂੰ ਵੀ ਟਿੱਪੀ ਆਈ ਏ, ਦੱਦੇ ਨੂੰ ਵੀ ਟਿੱਪੀ ਲੱਗੀ ਏ। ਤੇ ਜਦੋਂ ਟਿੱਪੀ ਦੀ ਆਵਾਜ਼ ਜਿਹੜੀ ਉਚਾਰਨ ਹੁੰਦੀ ਹੈ, ਨੱਕ ਦੇ ਵਿੱਚ ਹੁੰਦੀ ਹੈ, ਧਿਆਨ ਰੱਖਣਾ ਗੋਬਿੰਦੰ ਗੋਬਿੰਦੰ, ਦੋਨੇ ਟਿੱਪੀਆਂ ਦੀ ਆਵਾਜ਼ ਕੱਢਣੀ ਹੈ ਗੋਬਿੰਦੰ। ਭਜ ਨਾਮਾ ਤਰਸ ਭਵ ਸਿੰਧੰ। ਹੁਣ ਸੰਗਤ ਜੀ, ਇੱਥੇ ਸੱਸੇ ਨੂੰ ਟਿੱਪੀ ਲੱਗੀ ਏ, ਧੱਦੇ ਨੂੰ ਟਿੱਪੀ ਲੱਗੀ ਏ। ਜੇ ਤਾਂ ਸੱਸੇ ਉੱਤੇ ਟਿੱਪੀ ਨਾ ਹੁੰਦੀ, ਫਿਰ ਉਚਾਰਨ ਹੋਣਾ ਸੀ ਸਿੱਧੰ, ਸਿੱਧੰ ਬੋਲਣਾ ਸੀ। ਤੇ ਜੇ ਹੁਣ ਸੱਸੇ ਉੱਤੇ ਟਿੱਪੀ ਵੀ ਲੱਗੀ ਹੈ, ਧੱਦੇ ਦੀ ਵੀ ਟਿੱਪੀ, ਦੋਨੇ ਟਿੱਪੀਆਂ ਉਚਾਰਨ ਹੋ ਰਹੀਆਂ ਸਿੰਧੰ ਸਿੰਧੰ ਸਿੰਧੰ। ਨੰਨਾ ਪਿੱਛੇ ਨਹੀਂ ਲਾਉਣਾ, ਟਿੱਪੀ ਦੀ ਆਵਾਜ਼ ਉਚਾਰਨ ਕਰਨੀ ਹੈ। ਸਿੰਧੰ ਟਿੱਪੀ ਤੋਂ ਰਹਿ, ਜੇ ਸੱਸੇ ਦੀ ਟਿੱਪੀ ਨਾ ਹੁੰਦੀ ਫਿਰ ਸਿੱਧੰ ਬਣ ਜਾਣੇ ਸਿੱਧੰ। ਹੁਣ ਟਿੱਪੀਆਂ ਦੋਨੇ ਉਚਾਰਨ ਕਰਨੀਆਂ ਨੇ, ਸਿੰਧੰ ਸਿੰਧੰ, ਇਸ ਤਰ੍ਹਾਂ ਉਚਾਰਨ ਕਰਨਾ। ਸੋ ਸੰਗਤ ਜੀ, ਇਸ ਪਾਵਨ ਪਵਿੱਤਰ ਸ਼ਬਦ ਦੀ ਆਪਾਂ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।